ਤੁਸੀਂ ਦੇਖ ਰਹੇ ਹੋ DainikSavera TV, ਮੈਂ ਹਾਂ ਸੰਦੀਪ ਸ਼ਰਮਾ। ਸੋ ਲੁਧਿਆਣੇ ਦੇ ਵਿੱਚ ਹਮੇਸ਼ਾ ਬੁੱਢੇ ਨਾਲੇ ਤੇ ਸਿਆਸੀ ਰੋਟੀਆਂ ਹੁੰਦੀਆਂ, ਲੇਕਿਨ ਹੁਣ ਸਿਆਸੀ ਰੋਟੀ ਤਾਂ ਨਹੀਂ, ਲੇਕਿਨ ਬੁੱਢਾ ਦਰਿਆ ਤੁਹਾਨੂੰ ਹੁਣ ਕੁਛ ਹੀ ਮਹੀਨਿਆਂ ਦਾ ਜਾਂ ਦਿਨਾਂ ਵਿੱਚ
punjab ਸਰਕਾਰ ਵੱਲੋਂ ਜੋ ਪਾਲਿਸੀ ਬਣਾਈ ਗਈ ਹੈ ਕਿ ਜਿਹੜੇ ਸੈਨਿਕ, ਜਿਹੜੇ ਫੌਜੀ ਜਵਾਨ ਡਿਊਟੀ ਦੌਰਾਨ ਦੇਸ਼ ਦੇ ਕਿਸੇ ਵੀ ਕੋਨੇ 'ਚ ਸ਼ਹੀਦ ਹੋਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 1 ਕਰੋੜ ਰੁਪਈਆ ਸਨਮਾਨ ਰਾਸ਼ੀ ਦੇ ਤੌਰ ਤੇ ਦਿੱਤਾ ਜਾਊਗਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਭਾਰਤੀ ਫੌਜ 'ਚ ਸ਼ਹੀਦ ਹੋਣ ਵਾਲੇ punjab ਦੇ ਜਵਾਨਾਂ ਦੇ ਪਰਿਵਾਰਾਂ ਦੀ ਹਰ ਸੰਭਵ ਸਹਾਇਤਾ ਕੀਤੀ ਜਾ ਰਹੀ ਹੈ। Punjab ਸਰਕਾਰ ਵੱਲੋਂ ਸ਼ਹੀਦਾਂ ਦੇ ਵਾਰਸਾਂ ਨੂੰ 1 ਕਰੋੜ ਰੁਪਏ ਦੇਣ ਦੀ ਯੋਜਨਾ ਚਲਾਈ ਜਾ ਰਹੀ ਹੈ। ਇਸੇ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸ਼ਹਾਦਤ ਦਾ ਜਾਮ ਪੀਣ ਵਾਲੇ ਫੌਜ ਦੇ ਜਵਾਨਾਂ ਦੇ ਘਰ ਜਾ ਕੇ ਉਹਨਾਂ ਦੇ ਵਾਰਸਾਂ ਨੂੰ 1-1 ਕਰੋੜ ਰੁਪਏ ਦੇ ਚੈੱਕ ਸੌਂਪ ਰਹੇ ਹਨ। ਇਸ ਦੇ ਨਾਲ ਹੀ ਪਰਿਵਾਰ ਦੀ ਮਦਦ ਲਈ ਹੋਰ ਵੀ ਕਈ ਉਪਰਾਲੇ ਕੀਤੇ ਜਾ ਰਹੇ ਹਨ।
ਸੀਐਮ ਸਾਹਿਬ ਨੇ ਜੀ ਇਹੀ ਕਿਹਾ ਸਾਡੇ ਵਾਸਤੇ ਵੀ ਤੁਹਾਨੂੰ ਸਾਰੀਆਂ ਸਹੂਲਤਾਂ ਮਿਲਣਗੀਆਂ ਜਿਹੜੀਆਂ ਮਿਲਦੀਆਂ ਫੌਜੀਆਂ ਨੂੰ, ਆਪਣੇ ਬੱਚੇ ਨੂੰ ਸ਼ਹੀਦੀ ਦਾ ਦਰਜਾ ਮਿਲੂਗਾ, ਦਿੱਤਾ ਜਾਊਗਾ। ਇਹੀ ਸਾਨੂੰ ਗੱਲ ਸਾਰੀ ਕਹਿ ਕੇ ਗਏ ਨੇ ਜੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਮੰਨਣਾ ਹੈ ਕਿ ਸ਼ਹੀਦਾਂ ਦੇ ਪਰਿਵਾਰਾਂ ਨੂੰ ਸੰਭਾਲਣਾ ਸਾਡਾ ਫਰਜ਼ ਹੈ। ਇਸੇ ਲਈ punjab ਸਰਕਾਰ ਵੱਲੋਂ ਇਹਨਾਂ ਪਰਿਵਾਰਾਂ ਲਈ ਇਹ ਨੇਕ ਉਪਰਾਲਾ ਕੀਤਾ ਗਿਆ ਹੈ।
ਦੇਖਣ ਨੂੰ ਮਿਲੂਗਾ। ਇਹ ਤਮਾਮ ਜਿਹੜੇ ਐਫਰਟਸ ਹੈ, ਜਿਹੜਾ ਸਾਰਾ ਇਹਦਾ ਯੋਗਦਾਨ ਹੈ, ਉਹ ਰਾਜ ਸਭਾ ਮੈਂਬਰ ਸੰਤ ਬਲਬੀਰ ਸਿੰਘ ਸੀਚੇਵਾਲ ਨੂੰ ਜਾਂਦਾ ਤੇ ਇਹਨਾਂ ਦਾ ਆਉਣ ਵਾਲੇ ਸਮੇਂ 'ਚ ਜਿਹੜਾ ਖਾਸ ਕਰਕੇ ਲੁਧਿਆਣਾ ਦੇ ਬੁੱਢੇ ਨਾਲੇ ਦਰਿਆ ਦੇ ਉੱਪਰ ਨਾਮ ਸੁਨਹਿਰੀ ਅੱਖਰਾਂ ਨਾਲ ਵੀ ਦੇਖਣ ਨੂੰ ਮਿਲੇਗਾ। ਇਸ ਦੇ ਨਾਲ ਹੀ ਗੱਲ ਕਰਦੇ ਹਾਂ ਬੁੱਢਾ ਨਾਲਾ, ਕਿਉਂਕਿ ਹਮੇਸ਼ਾ ਹੀ ਸਿਆਸੀ ਰੋਟੀਆਂ ਦਾ ਅਖਾੜਾ ਬਣਿਆ ਰਿਹਾ, ਲੇਕਿਨ ਮਾਨ ਸਰਕਾਰ ਦੁਆਰਾ ਪਰਿਆਵਰਨ ਨੂੰ ਹੋਰ ਵਧੀਆ ਤੇ ਇਸ ਦੇ ਨਾਲ ਹੀ ਖਾਸ ਕਰਕੇ ਲੁਧਿਆਣਾ ਦੇ ਉਹਨਾਂ ਵਿਧਾਇਕਾਂ ਨੂੰ ਜਿਹੜੀ ਪੂਰੀ ਤਰ੍ਹਾਂ ਦਿਸ਼ਾ ਨਿਰਦੇਸ਼ ਵੀ ਦਿੱਤੇ ਸੀ ਆਪਣੇ ਆਸੇ ਪਾਸੇ ਜਿਹੜੇ ਵਾਤਾਵਰਨ ਨੂੰ ਸ਼ੁੱਧ ਰੱਖਣਾ, ਖਾਸ ਕਰਕੇ ਬੁੱਢੇ ਨਾਲੇ ਦੇ ਉੱਪਰ ਪੂਰੀ ਨਿਗਰਾਨੀ, ਤੁਹਾਨੂੰ ਸਾਫ਼ ਕਰਨ 'ਤੇ ਆਪਣਾ ਸਹਿਯੋਗ ਦੇਣਾ, ਤਾਂ ਇਹਦਾ ਸ਼੍ਰੇਅ ਸੈਂਟਰ ਵਿਧਾਇਕ ਅਸ਼ੋਕ ਪਾਸ਼ਾ ਪੱਪੀ ਨੂੰ ਕਾਫੀ ਦੱਸਦੀ ਕਿ ਇਲਾਕੇ ਦੇ ਵਿੱਚ ਕਾਫੀ ਜਿਹੜਾ ਬੁੱਢਾ ਨਾਲਾ ਪੈਂਦਾ, ਇਹਦੇ ਹਲਕੇ ਵਿੱਚ ਆਉਂਦਾ, ਤਾਂ ਕਾਫੀ ਯਤਨ ਵੀ ਕੀਤੇ ਗਏ। ਖਾਸ ਕਰਕੇ ਸ਼ਿਵਾਜੀ ਨਗਰ ਦੀ ਗੱਲ ਕੀਤੀ ਜਾਵੇ, ਨਾਲੇ ਦੀ ਗੱਲ ਕੀਤੀ ਜਾਵੇ, ਉਹਦਾ ਕੰਮ ਵੀ ਬਦਸਤੂਰ ਬਿਲਕੁਲ ਪ੍ਰਬੰਧ ਕੀਤੇ ਗਏ ਆ। ਇਸ ਦੇ ਨਾਲ ਅਗਰ ਵਿੱਚ ਦੀ ਗੱਲ ਕੀਤੀ ਜਾਵੇ ਬੁੱਢੇ ਨਾਲੇ ਦੀ, ਤਾਂ ਬਿਲਕੁਲ ਉਸ ਮਾਮਲੇ ਤੇ ਬਿਲਕੁਲ ਸਰਕਾਰ ਪ੍ਰਤੀ ਬਿਲਕੁਲ ਸੀਰੀਅਸ ਹੈ ਤੇ ਕੰਮ ਜਿਹੜੇ ਹੋ ਰਹੇ ਆ ਉਹ ਲਗਾਤਾਰ ਇਨ ਬਿਨ ਪੂਰੇ ਹੋ ਰਹੇ ਆ।
ਬੁੱਢੇ ਨਾਲੇ ਸਿਆਸੀ ਰੋਟੀਆਂ ਸ਼ਾਇਦ ਹੁਣ ਸਾਨੂੰ ਸੁਣਨ ਦੇਖਣ ਨੂੰ ਨਾ ਮਿਲਣ। ਜਿਹੜਾ ਐਫਰਟਸ ਹੋ ਰਿਹਾ ਸੰਤ ਬਲਬੀਰ ਸਿੰਘ ਸੀਚੇਵਾਲ ਵੀ ਜਿਹੜਾ ਕੁਛ ਹੀ ਜਿਹੜਾ ਸਾਲਾਂ ਦਾ ਕੰਮ ਸੀ, ਹੁਣ ਦਿਨਾਂ 'ਚ ਪੂਰਾ ਹੋ ਜਾਊਗਾ।
ਦੇਖੋ, ਸੰਤ ਦੀ ਕਿਰਪਾ ਹੋਈ ਤਾਂ ਸਾਰੇ ਕੰਮ ਸ਼ੁੱਧ ਹੀ ਹੋਣੇ ਨੇ। ਸੰਤ ਸੀਚੇਵਾਲ ਮੈਂਬਰ ਰਾਜ ਸਭਾ ਆਮ ਆਦਮੀ ਪਾਰਟੀ, ਜਦੋਂ ਸੰਤਾਂ ਨੇ ਕਿਰਪਾ ਕਰਤੀ ਉਦੋਂ ਹੁਣ ਸਾਰੇ ਕੰਮ ਵਧੀਆ ਹੋ ਰਹੇ ਆ। ਔਰ ਅੱਜ ਤੁਸੀਂ ਦੇਖਿਆ ਹੋਣਾ ਸਾਡੇ ਲੋਕਲ ਬੋਡੀ ਮੰਤਰੀ ਡਾਕਟਰ ਹਰਜੋਤ ਜੀ, ਉਹ ਵੀ ਆਏ ਆ ਤੇ ਪਿਛਲੇ 3 ਵਾਰੀ ਦੇ ਇਸ ਨਾਲੇ ਦੇ ਉੱਤੇ ਚੱਕਰ ਲਗਾ ਗਏ। ਬੁੱਢੇ ਦਰਿਆ ਦੀ ਜਿਹੜੀ ਗੱਲ ਆ, ਕੋਈ ਸਮਾਂ ਸੀਗਾ, ਇਹ ਬਾਬੇ ਨਾਨਕ ਦੀ ਚਰਨ ਛੋਹ ਧਰਤੀ ਆ, ਗੁਰਦੁਆਰਾ ਗਊ ਘਰ ਸਾਹਿਬ। ਜਿਹੜੀ ਨਾਨਕ ਦੀ ਧਰਤੀ ਹੋਵੇ ਉੱਥੇ ਇਹੋ ਜਿਹਾ ਪੋਲਿਊਸ਼ਨ ਵਾਲਾ ਕੰਮ ਹੋਵੇ, ਉਹ ਤਾਂ ਪਿਛਲੀਆਂ 20 ਸਾਲ ਦੀਆਂ ਜਿਹੜੀਆਂ ਸਰਕਾਰਾਂ ਪਿਛਲੇ ਸਮੇਂ ਰਹਿ ਕੇ ਗਈਆਂ ਨੇ, ਉਹਨਾਂ ਨੇ ਜੇ ਜਰਾ ਕੁ ਧਿਆਨ ਮਾਰਿਆ ਹੁੰਦਾ ਅੱਜ ਇਹ ਗੱਲਾਂ ਦਾ ਸਾਹਮਣਾ ਨਾ ਕਰਨਾ ਪੈਂਦਾ। ਪਰ ਸੰਤ ਸੀਚੇਵਾਲ ਨੇ ਆਪਣੇ ਆਸ਼ੀਰਵਾਦ ਦੇ ਨਾਲ ਔਰ ਉਹਨਾਂ ਦੀ ਸਮੁੱਚੀ ਟੀਮ ਨੇ ਅੱਜ ਉਹ ਕਾਰਜ ਕਰਕੇ ਦਿਖਾਇਆ ਇੱਥੇ ਜਿਹੜਾ ਪਿਛਲੇ 20 ਸਾਲ ਤੋਂ ਨਹੀਂ ਹੋਇਆ। ਮੇਰੇ ਹਲਕਾ ਸੈਂਟਰ ਦਾ ਮੈਂ ਸੇਵਾਦਾਰ ਹੋਣ ਦੇ ਨਾਤੇ ਮੈਂ ਸੰਤ ਸੀਚੇਵਾਲ ਜੀ ਦਾ ਔਰ ਉਹਨਾਂ ਦੀ ਸਮੁੱਚੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਵੀ ਕਰਦਾ, ਜਿਨ੍ਹਾਂ ਨੇ ਇਸ ਬੁੱਢੇ ਦਰਿਆ ਨੂੰ ਦੁਬਾਰਾ ਬੁੱਢਾ ਦਰਿਆ ਬਣਾਉਣ 'ਚ ਆਪਣਾ ਬਹੁਤ ਵੱਡਾ ਯੋਗਦਾਨ ਪਾਇਆ। ਇਹ ਸਰਦਾਰ ਭਗਵੰਤ ਸਿੰਘ ਮਾਨ ਦਾ ਇੱਕ ਸੰਦੇਸ਼ ਆ, ਜਿਵੇਂ ਤੁਸੀਂ ਕਿਹਾ ਵਾ, ਜੋ ਬੁੱਢੇ ਦਰਿਆ ਦਾ ਗੁਰੂ ਚਰਨ ਛੋਹ ਧਰਤੀ ਆ। ਇੱਥੇ ਕੋਈ ਸਮਾਂ ਹੁੰਦਾ ਸੀ ਗੁਰਦੁਆਰਾ ਸਾਹਿਬ ਦੇ ਬਾਹਰ ਆ ਕੇ ਸੰਗਤਾਂ ਉੱਥੇ ਇਸ਼ਨਾਨ ਕਰਦੀਆਂ ਸੀ। ਅੱਜ ਸੰਤ ਸੀਚੇਵਾਲ ਜੀ ਨੇ ਇਸ ਗੱਲ ਦਾ ਉਪਰਾਲਾ ਉਠਾਇਆ ਹੋਇਆ ਵੀ ਇੱਥੇ ਦੁਬਾਰਾ ਸੰਗਤ ਨੂੰ ਜਿਹੜਾ ਦੁਬਾਰਾ ਇਸ਼ਨਾਨ ਕਰਾ ਕੇ ਜਿਹੜਾ ਬੁੱਢਾ ਦਰਿਆ ਬਣਾ ਕੇ ਇਹਨੂੰ ਚੱਲਦਾ ਕਰਨਾ ਵਾ, ਇਹਨੂੰ ਬੁੱਢਾ ਨਾਲਾ ਨਹੀਂ ਰਹਿਣ ਦੇਣਾ। ਮੈਂ ਹਲਕਾ ਸੈਂਟਰ ਦੇ ਜਿੰਨੇ ਵੀ ਮੇਰੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਸਾਥੀ ਆ ਔਰ ਕੌਂਸਲਰ ਸਾਹਿਬਾਨ ਨੇ, ਸਾਰਿਆਂ ਦੇ ਨਾਲ ਅੱਜ ਰਲ ਕੇ ਇੱਥੇ ਆਏ ਆ ਔਰ ਸੰਤ ਸੀਚੇਵਾਲ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ ਐਡਾ ਵੱਡਾ ਬੀੜਾ ਜਿਹੜਾ ਔਰ ਕਾਰਪੋਰੇਸ਼ਨ ਦੇ ਮੁਲਾਜ਼ਮ ਜਿੰਨੇ ਵੀ ਸਾਡੇ ਸਾਥੀ ਨੇ, ਉਹਨਾਂ ਨੇ ਵੀ ਬਹੁਤ ਵੱਡਾ ਯੋਗਦਾਨ ਪਾ ਕੇ ਅੱਜ ਇਸ ਕੰਮ ਨੂੰ ਸਿਰੇ ਲਾਇਆ ਵਾ।
ਕਿਵੇਂ ਦੇਖਦੇ ਹੋ, ਥੋੜਾ ਜਿਹਾ ਕੰਮ ਰਹਿ ਗਿਆ। ਦੇਖੋ ਸਾਹਮਣੇ ਤਸਵੀਰਾਂ ਜਿਹੜੀਆਂ, ਨਾਲਾ ਸੀਵਰੇਜ ਪਾਣੀ ਨਾਲ ਹੀ ਜਾ ਰਿਹਾ, ਤਾਂ ਕੁਛ ਹੀ ਹੁਣ ਜਿਸ ਬਾਕੀ ਕੰਮ ਬਲਬੀਰ ਜੀ ਨੇ ਸੀਚੇਵਾਲ ਪੂਰਾ ਕਰ ਲਿਆ, ਲੇਕਿਨ ਸਿਰਫ 250 300 ਫੁੱਟ ਦੀ ਪਾਈਪ ਪੈਣੀ ਹੈ, ਇਸੇ ਤੁਹਾਡੇ ਪਾਲੇ ਪਾਤੀ ਹੈ ਨਗਰ ਨਿਗਮ ਦੇ ਵਿੱਚ। ਲੱਗ ਰਿਹਾ ਵੀ ਕੰਮ ਹੁਣ ਦਿਨਾਂ 'ਚ ਖਤਮ ਹੋ ਗਈ, ਇਹ ਤਾਂ ਨਹੀਂ ਦੇਰੀ ਦੇਰੀ ਹੋ ਗਈ?
ਕੰਮ ਤਾਂ ਹੀ ਹੁੰਦੇ ਹੁੰਦੇ ਆ ਜਦੋਂ ਬੰਦੇ ਦੀ ਨੀਅਤ ਤੇ ਨੀਤੀ ਸਾਫ਼ ਹੋਵੇ। ਇਹ ਨੀਅਤ ਤੇ ਨੀਤੀ ਨਾਲ ਕੰਮ ਹੋ ਰਿਹਾ। ਗੁਰੂ ਨਾਨਕ ਦੇਵ ਦੀ ਕਿਰਪਾ ਵਾ, ਸੰਤ ਸੀਚੇਵਾਲ ਦੀ ਡਿਊਟੀ ਲਾਈ ਆ ਰਾਜ ਸਭਾ ਮੈਂਬਰ ਦੀ। ਤੁਸੀਂ ਕਿੰਨੇ ਰਾਜ ਸਭਾ ਮੈਂਬਰ ਪਹਿਲਾਂ ਰਹੇ ਆ ਤੇ ਕਿੰਨੇ ਰਹੋਗੇ?
ਲਾਈ ਨਹੀਂ, ਖੁਦ ਬੀੜਾ ਉਠਾ ਲਿਆ
ਔਰ ਸੰਤ ਸੀਚੇਵਾਲ ਜੀ, ਇਹ ਕੱਲਾ ਇੱਥੇ ਦਾ ਬੀੜਾ ਨਹੀਂ, ਪੂਰੇ punjab, ਸੁਲਤਾਨਪੁਰ ਲੋਧੀ ਲਾ ਲਓ, ਉਹ ਚੀਜ਼ਾਂ ਨੂੰ ਅੱਜ ਤੱਕ ਸੰਤ ਜੀ ਨੇ ਕੀਤਾ ਜਿਹੜਾ ਆਮ ਬੰਦੇ ਦੇ ਵੱਸ ਦੀਆਂ ਗੱਲਾਂ ਨਹੀਂ ਸੀ।
ਇਹ ਖੁਦ ਬੀੜਾ ਉਠਾਇਆ ਗਿਆ ਸੁਲਤਾਨਪੁਰ ਖਾਲੀ ਪਈ।
ਆਹ ਵੀ ਦੇਖ ਲਓ, ਹੁਣ ਘੰਟਿਆਂ ਦੇ ਹਿਸਾਬ ਨਾਲ ਇੱਕ ਖੂਹ ਬਣਾ ਕੇ ਪਾਈਪ ਲਾ ਕੇ ਤਿਆਰ ਕੀਤੇ ਆ ਜਿਹੜੇ ਕਿਸੇ ਦੇ ਦਿਮਾਗ।
ਸਵਾਲ ਇਹ ਉੱਠਦਾ ਵੀ ਸਰਕਾਰਾਂ ਨੇ ਇਸ ਵੱਲ ਪਹਿਲਾਂ ਧਿਆਨ ਕਿਉਂ ਨਹੀਂ ਕੀਤਾ? ਆਖਿਰਕਾਰ ਇੰਨਾ ਸਮਾਂ ਕਿਉਂ ਲੱਗਿਆ? ਕਿਉਂ ਸੰਤ ਬਲਵੀਰ ਸਿੰਘ ਸੀਚੇਵਾਲ ਨੂੰ ਫਿਰ ਬੁੱਢੇ ਦਰਿਆ ਦੇ ਉੱਪਰ ਸੋਚਣ ਨੂੰ ਔਰ ਇੱਥੇ ਧਰਨਾ ਲਗਾਉਣ, ਯਾਨੀ ਕਿ ਕੰਮ ਨੂੰ ਸ਼ੁਰੂਆਤ ਕਰਨ ਨੂੰ ਇੰਨਾ ਆਪਣਾ ਐਫਰਟ ਕਰਨੇ ਪੈ ਗਏ?
ਜੇ ਪਹਿਲੀਆਂ ਸਰਕਾਰਾਂ ਨੇ, ਮੈਂ ਜਿਵੇਂ ਪਹਿਲਾਂ ਕਿਹਾ ਵਾ, ਜੇ ਉਹਨਾਂ ਨੇ ਧਿਆਨ ਕੀਤਾ ਹੁੰਦਾ ਅੱਜ ਲੋਕ ਉਹਨਾਂ ਨੂੰ ਘਰ ਨਾ ਬਿਠਾਉਂਦੇ। ਇਸੇ ਕੰਮਾਂ ਕਰਕੇ 650 ਕਰੋੜ ਰੁਪਈਆ ਅੱਜ ਕਿਹੜੀਆਂ ਕੰਧਾਂ 'ਚੋਂ ਕੱਢੀਏ ਜਾਂ ਕਿਹੜੇ ਲੀਡਰਾਂ ਦੇ ਢਿੱਡਾਂ 'ਚੋਂ ਕੱਢੀਏ? 650 ਕਰੋੜ ਰੁਪਈਆ ਦਿਖਦਾ ਕਿਤੇ ਲੱਗਿਆ ਹੋਇਆ? ਦੇਖ ਲਓ ਅੱਜ ਉਹ ਪੈਸੇ ਕਿਹਨਾਂ ਦੇ ਢਿੱਡਾਂ 'ਚ ਗਏ ਤੇ ਕਿਹਨਾਂ ਬੰਦਿਆਂ ਦੇ ਕੋਲ ਨੇ ਜਿਹੜੇ 650 ਕਰੋੜ ਰੁਪਈਆ ਵੀ ਖਾ ਕੇ ਅੱਜ ਇਹ ਨਾਲੇ ਦਾ ਉਹੀ ਹਾਲਾਤ ਨੇ। ਅੱਜ ਉਹਨਾਂ ਨੂੰ ਵੀ ਇਸ ਗੱਲ ਦਾ ਜਵਾਬ ਦੇਣਾ ਚਾਹੀਦਾ ਵੀ ਜਿਹੜਾ 650 ਕਰੋੜ ਰੁਪਈਆ ਸਾਡੇ ਸਮੇਂ ਆਇਆ ਉਹ ਕਿੱਥੇ ਗਿਆ, ਕਿਹਦੇ ਢਿੱਡ 'ਚ ਆ, ਕੌਣ ਬੰਦਾ ਇਹਦਾ ਜਵਾਬਦੇਹੀ ਆ, ਇਹਨਾਂ ਤੋਂ ਵੀ ਜਵਾਬ ਲੈਣਾ।
ਨਹੀਂ, ਇਹ ਤਾਂ ਜਵਾਬ ਜਨਤਾ ਵੀ ਚਾਹੁੰਦੀ। 650 ਕੀ ਵਿਜੀਲੈਂਸ ਜਾਂਚ ਹੋਣੀ ਚਾਹੀਦੀ ਸਾਡੇ ਘੰਟੇ।
ਬਿਲਕੁਲ ਹੋਣੀ ਚਾਹੀਦੀ ਹੈ, ਜਿਵੇਂ ਸੰਤ ਜੀ ਨੇ ਵੀ ਕਿਹਾ ਵਾ, ਜਿਵੇਂ ਕਮਿਸ਼ਨਰ ਸਾਹਿਬ ਸਾਡੇ ਲੋਕਲ ਬਾਡੀ ਦੇ ਮੰਤਰੀ ਨੇ ਵੀ ਕਿਹਾ ਵਾ, ਇਹਦੀ ਵੀ ਜਾਂਚ ਹੋਊਗੀ, ਕਿਉਂਕਿ ਲੋਕਾਂ ਦਾ ਪੈਸਾ, ਇਹ ਜਨਤਾ ਦਾ ਪੈਸਾ ਵਾ। ਜਨਤਾ ਆਪਣੇ ਪੈਸੇ ਦਾ ਹਿਸਾਬ ਤੁਹਾਡੇ ਤੋਂ ਵੀ ਲੈ ਸਕਦੀ ਆ, ਮੇਰੇ ਤੋਂ ਵੀ ਲੈ ਸਕਦੀ ਆ, ਸਾਰਿਆਂ ਤੋਂ ਲੈ ਸਕਦੀ ਆ ਜਨਤਾ।
ਸਵਾਲ ਇਹ ਉੱਠਦਾ ਵੀ ਕੀ ਲੱਗਦਾ ਵੀ ਸਾਰੇ ਬੁੱਢੇ ਨਾਲੇ ਨੂੰ, ਬੁੱਢੇ ਦਰਿਆ ਨੂੰ ਬੁੱਢਾ ਨਾਲਾ ਵਾਸਤੇ punjab ਪੋਲਿਊਸ਼ਨ ਬੋਰਡ ਤੇ ਨਗਰ ਨਿਗਮ ਅਧਿਕਾਰੀਆਂ ਦੀ ਨਲਾਇਕੀ ਹੈਗੀ ਆ? ਮੰਨਦੇ ਕਿ ਨਹੀਂ ਮੰਨਦੇ? ਸਵਾਲ ਜਨਤਾ ਸਵਾਲ ਇਹ ਪੁੱਛਦੀ ਹੈ।
ਦੇਖੋ, ਨਲਾਇਕੀ ਨਾ ਹੁੰਦੀ ਤੇ ਇਹੋ ਜਿਹੇ ਹਾਲਾਤ ਨਾ ਅੱਜ ਹੁੰਦੇ। ਜੇ ਕਿਸੇ ਦੀ ਨਲਾਇਕੀ ਹੈਗੀ ਆ ਤਾਂ ਹੀ ਅੱਜ ਇਹ ਹਾਲਾਤ ਹੋਏ ਹੋਏ ਆ, ਤਾਂ ਹੀ ਇਹ ਹਾਲਾਤਾਂ ਨੂੰ ਠੀਕ ਕਰਨ ਲਈ ਸੰਤ ਜੀ ਵਰਗੇ ਮਹਾਂਪੁਰਸ਼ਾਂ ਦੀ ਲੋੜ ਪਈ ਨਾ। ਜੇ ਹਾਲਾਤ ਹੀ ਠੀਕ ਹੁੰਦੇ ਫਿਰ ਸੰਤ ਜੀ ਉਹਨਾਂ ਨੂੰ।
ਅਧਿਕਾਰੀ ਮੰਨਦੇ ਹੋ punjab ਪੋਲਿਊਸ਼ਨ ਬੋਰਡ ਅਧਿਕਾਰੀ, ਨਗਰ ਨਿਗਮ ਦੋਨੇ ਮੰਨਦੇ ਅਧਿਕਾਰੀ ਨਲਾਇਕੀ ਵਾਸਤੇ ਆਪਣੇ ਡਾਈਂਗ ਇੰਡਸਟਰੀ ਦੇ ਉੱਪਰ ਬਲੇਮ ਹਮੇਸ਼ਾ ਦਿੱਤਾ ਜਾਂਦਾ।
ਜਿਹਨੇ ਵੀ ਇਸ ਕੰਮ ਦੇ ਵਿੱਚ ਆਪਣਾ ਜਿਹੜਾ ਜਿਹਦਾ ਰੋਲ ਹੋਇਆ ਉਹਨੂੰ ਆਪਣੀ ਗੱਲ ਦਾ ਜਵਾਬ ਦੇਣਾ ਪਊਗਾ।
ਐਕਸ਼ਨ ਹੋਣਾ ਕਿ ਬਸ ਫਿਰ ਕਾਗਜ਼ੀ ਕਾਰਵਾਈ?
ਨਹੀਂ, ਕਾਗਜ਼ੀ ਕਾਰਵਾਈ ਤਾਂ ਸਾਡੇ ਮਾਨ ਸਾਹਿਬ ਨੇ ਕੀਤੀ ਨਹੀਂ। ਉਹਨਾਂ ਨੇ ਤਾਂ ਜੇ ਆਪਣਿਆਂ ਤੇ ਕੀਤੀ ਤਾਂ ਵੀ ਪ੍ਰੈਕਟੀਕਲ ਕੀਤੀ ਹੈ, ਜੇ ਕਿਸੇ ਅਫਸਰ ਤੇ ਕਰੂਗੇ ਜਾਂ ਕਿਸੇ ਮੁਲਾਜ਼ਮ ਤੇ ਕਰੂਗੇ, ਪ੍ਰੈਕਟੀਕਲ ਹੀ ਕਰਾਂਗੇ।
ਹੁਣ ਬੁੱਢਾ ਦਰਿਆ ਦੇਖਣ ਨੂੰ ਮਿਲੂਗਾ ਜੀ?
ਮਹਾਰਾਜ ਬਾਬਾ ਨਾਨਕ ਕਿਰਪਾ ਰੱਖੇ, ਉਸੇ ਤਰ੍ਹਾਂ ਹੀ ਇਸ਼ਨਾਨ ਕਰਨਗੇ। ਬਾਬੇ ਨਾਨਕ ਦੀ ਚਰਨ ਛੋਹ ਧਰਤੀ ਆ, ਗੁਰਦੁਆਰਾ ਗਊ ਘਾਟ ਸਾਹਿਬ, ਉੱਥੇ ਹੀ ਇਸ਼ਨਾਨ ਕਰਾਂਗੇ। ਛੋਟੇ ਛੋਟੇ ਹੁੰਦੇ ਵੀ ਕਰਦੇ ਰਹੇ ਆ, ਹੁਣ ਵੀ ਕਰਾਂਗੇ।
ਹੁਣ ਵੀ। ਸੋ ਇਹ ਸਨ ਸੈਂਟਰ ਵਿਧਾਇਕ ਅਸ਼ੋਕ ਰਾਏ ਪੱਪੀ। ਦੱਸ ਦਈਏ ਕਿ ਬੁੱਢਾ ਦਰਿਆ ਹੁਣ ਕੁਛ ਹੀ ਦਿਨਾਂ ਤੁਹਾਡੇ ਸਾਹਮਣੇ ਹੋਊਗਾ, ਖਾਸ ਕਰਕੇ ਲੁਧਿਆਣਾ ਵਾਸੀਆਂ ਵਾਸਤੇ। ਹਮੇਸ਼ਾ ਹੀ ਜਿਹੜਾ ਆਮ ਜਿਹੜੇ ਲੋਕਾਂ ਦੇ ਵਿੱਚ ਜਿਹੜੀ ਕੋਈ ਬੁੱਢੇ ਨਾਲੇ ਦੀ ਗੱਲ ਆਉਂਦੀ ਸੀ ਤਾਂ ਹਮੇਸ਼ਾ ਕਲੰਕ ਦੀ ਗੱਲ ਆਉਂਦੀ ਸੀ, ਬਲੈਕ ਸਪੌਟ ਦੀ ਗੱਲ ਆਉਂਦੀ ਸੀ ਲੁਧਿਆਣਾ ਵਾਸਤੇ, ਲੇਕਿਨ ਹੁਣ ਬੁੱਢਾ ਦਰਿਆ ਹੁਣ ਲੁਧਿਆਣਾ ਦੇ ਵਿੱਚ ਦੇਖਣ ਨੂੰ ਮਿਲੇਗਾ ਤੇ ਆਮ ਜਿਹੜੀ ਜਨਤਾ ਹੈਗੀ ਉਹ ਇਸ ਬੁੱਢੇ ਦਰਿਆ ਦੇ ਵਿੱਚ ਇਸ਼ਨਾਨ ਕਰੂਗੀ, ਚਾਹੇ ਉਹ ਗੁਰਦੁਆਰਾ ਸ਼੍ਰੀ ਗਊ ਘਾਟ ਹੋਵੇ ਜਾਂ ਹੋਰ ਕਿਤੇ ਵੀ ਜਗ੍ਹਾ ਦੇ ਉੱਪਰ। ਹੁਣ ਆਮ ਲੋਕਾਂ ਨੂੰ ਹੁਣ ਬੁੱਢਾ ਦਰਿਆ ਦੇਖਣ ਨੂੰ ਮਿਲੇਗਾ ਤੇ ਉਹ ਜਿਹੜਾ ਕਲੰਕ ਹੈ ਹੁਣ ਕੁਛ ਹੀ ਦਿਨਾਂ ਵਿੱਚ ਲੁਧਿਆਣਾ 'ਚ ਹੁਣ ਉਹ ਬਿਲਕੁਲ ਛੂ ਮੰਤਰ ਹੋ ਜਾਏਗਾ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, DainikSavera TV, Ludhiana.